ਗਾਲਾਂ ਕੱਢ ਰਿਹਾ ਸਰੇਆਮ ਆ ਕੇ, ਸੜੇਆਮ ਥਰਡ ਕਲਾਸ ਦਾ। ਕੀ ਇਹ ਕਹਤਾ ਅੰਬੇਦਕਰ ਸਾਹਿਬ ਨੇ ਸਾਡੀ ਝੋਲੀ 'ਚ ਆਹ ਪਾਏ ਨੇ ਹੀਰੇ ਪੰਜਾਬ ਦੇ ਬਖਸ਼ੇ ਹੋਏ, ਵੀ ਇਹਨਾਂ ਨੂੰ ਛੂਟ ਦੇ ਕੇ ਭਾਈ ਤੁਸੀਂ ਗਲ ਘੁੱਟੋ। ਆਹ ਪਈ ਆ ਡੈੱਡ ਬਾਡੀ, ਆਹ ਪਈ ਆ ਡੈੱਡ ਬਾਡੀ। ਮੈਂ ਕਾਰਗਿਲ ਦੀ ਲੜਾਈ ਲੜਿਆ ਪਿਆ, ਮੰਗਦਾ ਝੋਲੀ, ਮੇਰੇ ਗੋਲੀ ਮਾਰ ਦੋ। ਜੇ ਕਾਨੂੰਨ ਤੁਹਾਡਾ ਇਹੀ ਹੁੰਦਾ ਵੀ ਬੰਦੇ ਮਰਨ ਤੇ ਵੀ ਤੁਹਾਡੇ ਗਾਲਾਂ ਪੈਣਗੀਆਂ। ਓਏ, ਕਿਹੜੇ ਅੰਗਰੇਜ਼ਾਂ ਦੇ ਗੁਲਾਮ ਸੀ ਅਸੀਂ, ਹੁਣ ਗੁਲਾਮੀ ਮਹਿਸੂਸ ਹੁੰਦੀ ਐ। ਲੜਾਈ ਲੜਦੀ ਹੈ, ਬੰਦਾ ਕਰਦੀ
ਕੀ ਗੱਲਾਂ ਨੇ ਇਹ ਸਾਲੀਆਂ? ਆਪਣਾ ਕੀ ਗੱਲਾਂ ਨੇ?
ਅੰਬੇਦਕਰ ਮਰ ਗਿਆ ਸਾਲਾ। ਉਹ ਭੈਣ ਚੋਦਾ ਗਾਲ ਕੱਢਦਾ ਮਰੇ ਹੋਏ ਬੰਦੇ ਤੋਂ। ਭੈਣ ਦੀ ਲੰਨ ਤੇਰੀ ਭਾਈ। ਬੰਦਾ ਤੇਰੀ ਪਾਵਰ ਦੱਸਾਂਗੇ ਤੈਨੂੰ, ਪਾਵਰ ਕੀ ਹੈ। ਆਹ ਤੁਹਾਡਾ ਸਰ ਮੁਲਾਜ਼ਮ ਡਿਸਮਿਸ ਹੋਣਾ ਚਾਹੀਦਾ ਹੈ। ਕੋਈ ਗੱਲ ਨਹੀਂ, ਇਹਨੂੰ ਬੰਦਿਆਂ ਵਾਂਗ ਬੰਦਾ ਬਣਾ ਦਿਓ, ਇਹਨੂੰ ਅਕਲ ਹੀ ਨਹੀਂ ਦਿੱਤੀ ਯਾਰ। ਨੌਕਰੀ ਤੇ ਪੈਸੇ ਲੈਣੀ ਸਿਖਾਏ ਨੇ। ਉਹ ਗਾਲਾਂ ਕੱਢ ਰਿਹਾ ਸੜੇਹਾਨ ਬੰਦਾ। ਸਾਡੀ ਜਾਨ ਆ ਪਈ ਹੈ, ਸਾਨੂੰ ਮਾਰ ਦੋਗੇ, ਤੁਹਾਡਾ ਘਰ ਭਰ ਜੂ। ਕਰੋ ਜਿੱਥੇ ਅੰਦਰ ਲਿਜਾਣਾ, ਗੋਲੀ ਮਾਰ ਕੇ ਮੈਂ ਖੜਦਾ, ਮੈਂ ਲਿਖ ਕੇ।